ਦਵਾਈ ਪਾਟ ਗਈ ਜਮਾਂ ਬਿਲਕੁਲ। ਮਿੱਤਰੋ, ਜੇਕਰ ਤੁਸੀਂ ਵੀ ਆਪਦੇ ਖੇਤ ਦੇ ਵਿੱਚ ਝੋਨੇ ਦੇ ਲਈ paneeri ਬੀਜੀ ਹੋਈ ਹੈ ਤਾਂ ਮਿੱਤਰੋ ਤੁਹਾਡੇ ਲਈ ਆ ਵੀਡੀਓ, ਕਿਤੇ ਨੁਕਸਾਨ ਨਾ ਕਰਾ ਬੈਠੋ paneeri ਦਾ। ਆਹ ਜ਼ਰੂਰੀ ਗੱਲਾਂ ਦਾ ਧਿਆਨ ਰੱਖ ਲਓ, ਫੇਰ paneeri ਬਈ ਜੀ ਖਰਾਬ ਨਹੀਂ ਹੋਊਗੀ, ਪੱਕਾ ਗਰੰਟੀ ਆ। ਇਹ ਗੱਲ ਆਪਾਂ ਕਿਉਂ ਕਹਿਣੇ ਆ? ਕਿਉਂਕਿ ਮਿੱਤਰੋ ਆਪਾਂ ਆਏ ਸੀਗੇ ਖੇਤ, ਖੇਤ paneeri ਨੂੰ ਨਾ ਅੱਜ ਸਪਰੇਅ ਕਰਨ ਆਏ ਸੀ ਲੋਹੇ ਤੇ ਜ਼ਿੰਕ ਦੀ। ਸਪਰੇਅ ਕਰਨ ਲੱਗਿਆ ਨਾ ਅਸੀਂ ਕੀ ਕੀਤਾ ਵੀ ਪਿਛਲੇ ਸਾਲ ਦੀਆਂ ਸਾਡੇ ਕੋਲੇ ਕੁਛ ਲੋਹੇ ਜ਼ਿੰਕ ਦੀਆਂ ਦਵਾਈਆਂ ਪਈਆਂ ਸੀਗੀਆਂ ਝੋਨੇ ਵੇਲੇ ਦੀਆਂ। ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਵੀ ਉਹਨਾਂ ਦੀ ਸਪਰੇਅ ਕਰ ਦਈਏ, ਹੋਰ ਆਪਾਂ ਦੁਕਾਨ ਤੋਂ ਲਿਆਵਾਂਗੇ। ਅਸੀਂ ਉਹਨਾਂ ਨੂੰ ਬਈ ਜੀ ਢੋਲੀ ਦੇ ਵਿੱਚ ਪਾ ਲਿਆ, ਪਾਉਣ ਤੋਂ ਬਾਅਦ ਨਾ ਤੇ ਅਸੀਂ ਢੱਕਣ ਵੀ ਬੰਦ ਕਰ ਲਿਆ। ਕੁਦਰਤੀ ਨਾ ਅਸੀਂ ਉਹਨੂੰ ਢੱਕਣ ਨੂੰ ਖੋਲ੍ਹ ਲਿਆ, ਗੱਲਾਂ ਬਾਤਾਂ ਕਰਦਿਆਂ ਨੇ ਵੀ ਦੇਖੀਏ ਵੀ ਮਿਕਸ ਹੋਈਆਂ ਕਿ ਨਹੀਂ। ਜਦੋਂ ਦੇਖਿਆ ਜੀ, ਆਹ ਦੇਖੀ ਇਹਨੂੰ ਜਿਵੇਂ ਤੁਸੀਂ, ਦਵਾਈ ਪਾਟ ਗਈ ਜਮਾਂ ਬਿਲਕੁਲ। ਤਾਂ ਇਹ ਜੇ ਦਵਾਈ ਆਪਾਂ paneeri ਤੇ ਕਰ ਬੈਠਦੇ ਤਾਂ ਬਈ ਆਪਾਂ ਤਾਂ ਅੱਜ ਚੋਪੜੇ ਗਏ ਸੀ, paneeri ਹੋ ਜਾਂਦੀ ਖਰਾਬ। ਖਰਾਬ ਹੋਏ ਬਾਅਦ ਬਈ ਜੀ ਝੋਨੇ ਦਾ ਜਿਹੜਾ ਆਪਾਂ ਸਮੇਂ ਦੇ ਹਿਸਾਬ ਨਾਲ ਲਾਉਣਾ ਸੀ ਟਾਈਮ ਟੇਬਲ, ਸਾਰਾ ਸਿਸਟਮ ਹੀ ਖਰਾਬ ਹੋ ਜਾਣਾ ਸੀ। ਤਾਂ ਮਿੱਤਰੋ ਤੁਸੀਂ ਵੀ ਇਹ ਗੱਲਾਂ ਦਾ ਜ਼ਰੂਰ ਗੌਰ ਕਰਨਾ। ਤੁਸੀਂ ਕੀ ਕਰਨਾ ਹੈ, ਪਹਿਲੇ ਪਹਿਲੀ ਗੱਲ ਤਾਂ ਸਾਡੇ ਵਾਂਗੂ ਇਹ ਗਲਤੀ ਨਾ ਕਰ ਲਓ ਵੀ ਬਿਨਾਂ ਡੇਟ ਚੈੱਕ ਕੀਤੇ ਪਿਛਲੇ ਸਾਲ ਦੀਆਂ ਦਵਾਈਆਂ ਤੁਹਾਡੇ ਕੋਲੇ ਪਈਆਂ ਭਾਵਾਂ, ਤੁਸੀਂ ਕੀ ਕਰਨਾ, ਬਿਨਾਂ ਡੇਟ ਚੈੱਕ ਕੀਤੇ ਉਹਨਾਂ ਦਾ ਘੋਲ ਨਹੀਂ ਬਣਾਉਣਾ, ਸਪਰੇਅ ਨਹੀਂ ਕਰਨੀ ਜੀਰੀ ਦੇ paneeri ਦੇ ਉੱਤੇ, ਕਿਸੇ ਫਸਲ 'ਤੇ ਵੀ ਨਹੀਂ ਕਰਨੀ। ਪਹਿਲੀ ਗੱਲ ਤਾਂ ਇਹ ਹੈ, ਜੇ ਆਪਾਂ ਕਿਸੇ ਵੀ ਫਸਲ 'ਤੇ ਸਪਰੇਅ ਕਰਤੀ ਨਾ ਆਹ ਤਾਂ ਨੁਕਸਾਨ ਹੋ ਜਾਊ ਆਪਣਾ, ਇਹ ਤਾਂ ਆਪਾਂ ਨੂੰ ਦਿਸੀ ਜਾਂਦਾ ਨਾ ਕਿਸਾਨ ਭਰਾਵੋ। ਜਦੋਂ ਖੇਤ ਦੇ ਵਿੱਚ paneeri 'ਤੇ ਜਾਂ ਕਿਤੇ ਵੀ ਦਵਾਈ ਕਰਨੀ ਹੈ ਤਾਂ ਪਹਿਲਾਂ ਤਾਂ ਬਈ ਜੋ ਪੈਕਟ ਦਿੱਤੇ ਹੋਏ ਆ ਉਹਨਾਂ ਦਾ ਐਕਸਪਾਇਰੀ ਡੇਟ ਚੈੱਕ ਕਰਨੀ ਹੈ। ਜੇਕਰ ਤਾਂ ਐਕਸਪਾਇਰੀ ਡੇਟ ਪਈ ਹੈ ਮਹੀਨੇ ਦੀ, ਸਾਲ ਦੀ, ਫੇਰ ਤਾਂ ਕਰ ਸਕਦੇ ਹੋ ਜੀ, ਪਰ ਜੇਕਰ ਬਾਈ ਜੀ ਐਕਸਪਾਇਰੀ ਡੇਟ ਲੰਘੀ ਹੋਈ ਹੈ ਨਾ, ਤੁਹਾਡਾ ਵੀ ਨੁਕਸਾਨ ਹੋ ਸਕਦਾ। ਬਸ ਇੰਨੀ ਗੱਲ ਰਹਿ ਗਈ, ਅਸੀਂ ਕਰ ਲਈ ਗੌਰ। ਜਦੋਂ ਕਰਨ ਲੱਗੇ ਤੇ ਦਵਾਈ ਸਾਨੂੰ ਦਿਸ ਗਈ ਪਾਟੀ, ਤਾਂ ਬਾਈ ਜੀ ਆਹ ਢੋਲੀ ਫਿਰ ਆਪਾਂ ਸਾਰੀ ਖਾਲੀ ਕੀਤੀ। ਖਾਲੀ ਕਰਨ ਤੋਂ ਬਾਅਦ ਬਾਈ ਜੀ ਢੋਲੀ ਫੇਰ ਆਪਾਂ ਸੋਚਿਆ ਵੀ ਆਪਣੇ ਕੋਲੇ ਇੱਕ ਐਕਸਪਾਇਰੀ ਡੇਟ ਤੋਂ ਬਿਨਾਂ ਵਧੀਆ ਚਲੈਟਡ ਜ਼ਿੰਕ ਪਈ ਸੀ, ਜਿਹੜੀ ਕਿ ਆ ਇੰਨੀ ਕੁ ਮਿਣਤੀ ਦੇ ਆਪਦੇ ਮਾਪ ਦੇ ਹਿਸਾਬ ਨਾਲ, ਆਈਡੀਏ ਦੇ ਹਿਸਾਬ ਨਾਲ, ਤਾਂ ਪ੍ਰਤੀ ਗ੍ਰਾਮ ਲੀਟਰ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਬਾਈ ਜੀ ਪਾਣੀ ਦੇ ਵਿੱਚ ਪਾ ਕੇ ਢੋਲੀ ਦੇ ਫਿਰ ਇਹਦੀ ਦਵਾਈ ਕੀਤੀ ਆ। ਸੋਚਿਆ ਵੀ ਸ਼ਾਮ ਨੂੰ ਜਦੋਂ ਆਪਾਂ ਲੋਹੇ ਦਾ ਅੱਡ ਅੱਡ ਦਵਾਈ ਕਰ ਦਿਆਂਗੇ। ਤੇ ਪਰ ਜੇਕਰ ਬਈ paneeri ਦਾ ਕੰਮ ਹੈ ਨਾ, ਤਾਂ ਆਪਣਾ ਤਾਂ ਇਹੀ ਕਹਿਣਾ ਵੀ ਮਿੱਤਰੋ ਭਾਵੇਂ ਤੁਹਾਡਾ ਦਸ ਮਿੰਟ paneeri ਤੇ ਫਾਲਤੂ ਲੱਗ ਜਾਣ, ਮਿਕਸ ਦਵਾਈਆਂ 'ਚ ਕਦੇ ਵੀ ਨਾ ਉਲਝਿਓ। ਤੁਸੀਂ ਕੀ ਕਰਨਾ ਬਾਈ ਜੀ, ਅਲੱਗ ਜ਼ਿੰਕ ਅਲੱਗ ਲੋਹਾ, ਦੋਹਾਂ ਦੀ ਅਲੱਗ-ਅਲੱਗ ਜੇ ਦਵਾਈ ਕਰਦੇ ਹੋ ਨਾ ਤਾਂ ਦੁੱਗਣਾ ਦਵਾਈ ਰਿਜ਼ਲਟ ਦੇਊਗੀ ਤੇ ਤੁਸੀਂ ਕੋਈ ਨੁਕਸਾਨ ਵੀ ਨਹੀਂ ਹੋਊਗਾ, ਨੁਕਸਾਨ ਤੋਂ ਵੀ ਬਚ ਜਾਓਗੇ। ਤਾਂ ਅੱਜ ਆਪਣਾ ਤਾਂ ਇੰਨਾ ਵੱਡਾ ਨੁਕਸਾਨ ਹੋ ਗਿਆ ਸੀ, ਸੋਚਿਆ ਵੀ ਮਿੱਤਰੋ ਤੁਹਾਡੇ ਨਾਲ ਜ਼ਰੂਰ ਇਹ ਗੱਲਬਾਤ ਸਾਂਝੀ ਕਰੀਏ। ਕੁਛ ਵਿਦਵਾਨ ਭਰਾ ਵੀ ਕਹਿਣਗੇ ਬਾਈ ਜੀ ਤੁਸੀਂ ਐਕਸਪਾਇਰੀ ਡੇਟ ਚੈੱਕ ਕਰਨੀ ਸੀ। ਮਿੱਤਰੋ ਗਲਤੀ ਕਰਦਾ ਨਹੀਂ ਹੁੰਦਾ ਇਨਸਾਨ, ਕੁਦਰਤੀ ਹੋ ਜਾਂਦੀ ਹੈ, ਤੇ ਪਰ ਆਪਾਂ ਕਰ ਲਈ ਮੌਕੇ ਦੀ ਗੌਰ, ਤਾਂ ਕਰਕੇ ਅੱਜ ਬਾਈ ਜੀ ਰਹਿ ਗਈ ਬਚਤ। ਤਾਂ ਤੁਹਾਡੇ ਲਈ ਇਹ ਵੀਡੀਓ ਤਾਂ ਪਾਈ ਹੈ ਮਿੱਤਰੋ ਵੀ ਤੁਸੀਂ ਵੀ ਆਪਦੇ ਬਾਈ ਜੀ ਖੇਤ paneeri ਲਾਈ ਹੋਣੀ ਆ, ਤੁਸੀਂ ਵੀ paneeri ਨੂੰ ਜਦੋਂ ਸਪਰੇਹਾਂ ਵਗੈਰਾ ਕਰਦੇ ਹੋ ਤਾਂ ਆਹ ਗੱਲਾਂ ਦੀ ਜ਼ਰੂਰ ਗੌਰ ਰੱਖਿਓ ਵੀ ਬਈ ਜਦੋਂ ਸਪਰੇਅ ਕਰਨੀ ਹੈ ਐਕਸਪਾਇਰੀ ਡੇਟ ਵਗੈਰਾ ਚੈੱਕ ਕਰਕੇ ਚੰਗੇ ਪ੍ਰੋਜੈਕਟ ਲਿਆ ਕੇ ਦੁਕਾਨ ਤੋਂ ਫੇਰ ਦਵਾਈ ਕਰਿਓ, ਐਵੇਂ ਫਾਲਤੂ ਦੇ ਵਿੱਚ ਆਪਦਾ ਨੁਕਸਾਨ ਨਾ ਕਰਾ ਬੈਠਿਓ।
ਤਾਂ ਮਿੱਤਰੋ, ਉਮੀਦ ਕਰਦਾ ਆਪਣੀ ਜਾਣਕਾਰੀ ਨਾਲ ਭਰੀ ਹੋਈ ਵੀਡੀਓ ਵਧੀਆ ਲੱਗੀ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ।